Rupnagar ਸ਼ਹਿਰ ਦੇ ਸਮਾਰਟ ਸਿਨੇਮਾ ਨੇੜਲੇ ਖੇਤਰਾਂ ਤੇ ਨਿਊ ਗਾਰਡਨ ਕਲੋਨੀ ਦੇ ਵਸਨੀਕ ਪਿਛਲੇ ਕਈ ਦਿਨਾਂ ਤੋਂ ਗੰਭੀਰ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ। ਟੁੱਟੀਆਂ ਸੜਕਾਂ, ਬਰਸਾਤੀ ਪਾਣੀ, ਸੀਵਰੇਜ ਦੇ ਓਵਰਫਲੋ ਹੋ ਰਹੇ ਗੰਦੇ ਪਾਣੀ ਨੇ ਇੱਥੇ ਲੋਕਾਂ ਦਾ ਰਹਿਣਾ ਦੂਭਰ ਕੀਤਾ ਹੋਇਆ ਹੈ। ਸੜਕਾਂ ਤੇ ਹਫ਼ਤਾ-ਹਫ਼ਤਾ ਖੜਾ ਰਹਿਣ ਵਾਲਾ ਬਰਸਾਤੀ ਪਾਣੀ ਪਿਛਲੇ 5 ਦਿਨਾਂ ਤੋਂ ਨਾ ਸਿਰਫ ਆਵਾਜਾਈ ਰੁਕੀ ਹੈ, ਬਲਕਿ ਚਾਰੇ ਪਾਸੇ ਬਦਬੂ, ਮੱਖੀ ਅਤੇ ਮੱਛਰਾਂ ਦੀ ਭਰਮਾਰ ਨੇ ਸਿਹਤ ਸੰਕਟ ਖੜਾ ਕਰ ਦਿੱਤਾ, ਜਿਸ ਕਰਕੇ ਬੱਚੇ ਵੀ ਘਰਾਂ ਅੰਦਰ ਕੈਦ ਹੋ ਕੇ ਰਹਿ ਗਏ ਹਨ। ਲੋਕਾਂ ਦਾ ਕਹਿਣਾ ਹੈ ਕਿ ਸਿਹਤ ਵਿਭਾਗ ਵੱਲੋਂ ਗਮਲਿਆਂ ਦਾ ਪਾਣੀ ਖਾਲੀ ਕਰਨ ਦੀਆਂ ਮੱਤਾਂ ਤਾਂ ਦੇਣ ਆ ਰਹੇ ਹਨ, ਪਰ ਸੜਕਾਂ ਤੇ ਵਗਦੇ ਗੰਦੇ ਪਾਣੀ ਨੂੰ ਰੋਕਣ ਅਤੇ ਹੱਲ ਕਰਨ ਲਈ ਕੋਈ ਵੀ ਨਹੀਂ ਆ ਰਿਹਾ। ਇਸ ਮੌਕੇ ਤੇ ਇਲਾਕਾ ਵਾਸੀਆਂ ਨੇ ਕਿਹਾ ਕਿ ਇਸ ਸਮੱਸਿਆ ਦਾ ਹੱਲ ਤੁਰੰਤ ਕੀਤਾ ਜਾਵੇ, ਨਹੀਂ ਤਾਂ ਹਾਲਾਤ ਹੋਰ ਵਿਗੜਨਗੇ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਸਿਆਸੀ ਨੇਤਾ ਤਾਂ ਚੋਣਾਂ ਸਮੇਂ ਆ ਜਾਂਦੇ ਹਨ, ਹੱਥ ਜੋੜ ਕੇ ਵੋਟਾਂ ਮੰਗਦੇ ਹਨ, ਪਰ ਮੁੜ ਕੇ ਇਲਾਕੇ ਦੀ ਹਾਲਤ ਪੁੱਛਣ ਤੱਕ ਨਹੀਂ ਆਉਂਦੇ।
ਦੇਖੋ, ਇਹ ਪਾਣੀ ਵੀ ਉਹਨਾਂ ਨੂੰ ਦਿਖ ਰਿਹਾ ਜੀ। ਗਮਲੇ ਦਾ ਪਾਣੀ ਤਾਂ ਉਹਨਾਂ ਨੂੰ ਦੇਖਿਆ ਵੀ ਹਾਂ, ਗਮਲੇ ਟੇਢੇ ਕਰ ਦੇਣੇ ਆ ਜੀ। ਤਾਂ ਜਦੋਂ ਅਸੀਂ ਉਹਨਾਂ ਨੂੰ ਇਹ ਗੰਦ ਦੱਸਿਆ ਤਾਂ ਉਹ ਬੋਲੇ ਨਹੀਂ ਹੈਗੇ। ਉਹ ਪਤਾ ਕਿਆ ਕਹਿੰਦੇ? ਕਹਿੰਦੇ ਇਹ ਤਾਂ ਸਾਰਿਆਂ ਦਾ ਹੀ ਮਸਲਾ ਹੈ ਜੀ, ਇਹ ਤੁਹਾਡੇ ਇਕੱਲਿਆਂ ਦੇ ਨਹੀਂ। ਉਹ ਸਾਨੂੰ ਇਦਾਂ ਬੋਲ ਕੇ ਗਏ ਆ ਜੀ। ਨਾ ਸਾਡੀ ਕੋਈ ਇੱਥੇ ਐਮਐਲਏ ਸੁਣਦਾ ਹੈ, ਨਾ ਸਾਡਾ ਕੋਈ ਮੰਤਰੀ ਸੁਣਦਾ, ਨਾ ਸਾਡਾ ਇੱਥੇ ਐਮਸੀ ਸੁਣਦਾ ਜੀ। ਐਮਸੀ ਸਾਡੇ ਅੱਗੇ ਆ ਕੇ ਹੱਥ ਬੰਨ੍ਹ ਬੰਨ੍ਹ ਕੇ ਸਾਤੇ ਵੋਟਾਂ ਲੈ ਕੇ ਗਏ ਆ ਜੀ।
ਹੁਣ ਕੋਈ ਨਹੀਂ ਆਉਂਦਾ।
ਹਾਂਜੀ, ਹੁਣ ਜੇ ਅਸੀਂ ਜਾਂਦੇ ਆ ਜੀ, ਹੁਣ ਕਹਿੰਦੇ ਜੀ ਅਸੀਂ ਤੁਹਾਡੀ ਵਾਰਡ ਦੇ ਐਮਸੀ ਨਹੀਂ ਹੈਗੇ। ਭਾਜੀ, ਜਦੋਂ ਸਾਤੇ ਵੋਟਾਂ ਲੈਣ ਆਏ ਤੇ ਸਾਡੇ ਅੱਗੇ ਉਹਨਾਂ ਨੇ ਹੱਥ ਬੰਨੇ ਤੇ ਉਦੋਂ ਸਾਡੇ ਵਾਰਡ ਦੇ ਐਮਸੀ ਤੇ ਜੀ। ਹੁਣ ਕਿਉਂ ਨਹੀਂ ਐਮਸੀ ਹੈਗੇ? ਹੁਣ ਉਹ ਸਾਡਾ ਐਮਸੀ ਵੀ ਕੋਈ ਦੁੱਖ ਨਹੀਂ ਸੁਣਦਾ ਜੀ।
ਹੁਣ ਤਾਂ ਪ੍ਰਧਾਨ ਵੀ ਕਹਿੰਦੇ ਉਹਦੇ ਖਿਲਾਫ ਮਤਾ ਪਾਇਆ ਹੋਇਆ ਉਹਨਾਂ ਨੇ, ਕਾਉਂਸਲਰ ਵੀ ਆਪਸ ਵਿੱਚ ਸੀਟ ਪਿੱਛੇ ਲੜਦੇ ਫਿਰੀ ਜਾਂਦੇ।
ਆਪਸ ਵਿੱਚ ਹੀ ਉਸ ਦਿਨ ਦਾ ਹੀ ਨਾ ਜੀ, ਇਹ ਸਾਡੇ ਕਲੋਨੀ ਦਾ ਬੇਹੱਦ ਬੁਰਾ ਹਾਲ ਹੋਇਆ ਪਿਆ, ਜਿਸ ਦਿਨ ਇਹ ਆਪਸ ਵਿੱਚ ਹੀ ਲੜ ਰਹੇ। ਜੇ ਅਸੀਂ ਕਹਿੰਦੇ ਤਾਂ ਕਹਿੰਦੇ ਸਾਡਾ ਸੰਜੇ ਨਾਲ ਰੌਲਾ ਚੱਲਦਾ ਏ।
ਹਾਂਜੀ ਹਾਂਜੀ।
ਬਸ ਇਦਾਂ ਕਹਿ ਕੇ ਸਾਨੂੰ ਲੋਕਾਂ ਨੂੰ, ਆਮ ਜਨਤਾ ਦੀ ਤਾਂ ਸੁਣੇ ਨਹੀਂ ਰਿਹਾ ਜੀ ਸਾਡੇ ਇੱਥੇ।
ਮਾਰ ਹੈ ਭਾਜੀ, ਬਾਰਿਸ਼ ਦੇ ਪਾਣੀ ਦੀ ਮਾਰ ਜ਼ਿਆਦਾ ਹੈ ਸਾਨੂੰ। ਸਾਰਾ ਪਾਣੀ ਸਾਡਾ ਗਾਰਡਨ ਉਧਰੋਂ, ਮਤਲਬ ਗ੍ਰੀਨ ਪੈਲਸ ਵੱਲੋਂ ਸਾਰਾ ਪਾਣੀ ਸਾਡੀ ਕਲੋਨੀ ਦੇ ਵਿੱਚ ਆਉਂਦਾ ਹੈ।
ਹੁਣ ਦੇਖੋ ਜੀ, ਜੇ ਸਾਡੇ ਘਰ ਦੇ ਅੱਗੇ ਆਈ ਤਾਂ ਇਹ ਸਾਥ ਦੇਣਾ ਤਾਂ ਐਮਸੀ ਜਿਹੜੇ ਸਾਤੇ ਵੋਟਾਂ ਲੈ ਕੇ ਜਾਂਦੇ, ਉਹਨਾਂ ਦਾ ਸਾਥ ਦੇਣਾ ਫਰਜ਼ ਨਹੀਂ ਬਣਦਾ ਜੀ? ਅਗਰ ਅਸੀਂ ਜਾਂਦੇ ਆ ਤਾਂ ਕਹਿੰਦੇ ਸਾਡੀ ਕੋਈ ਸੁਣਾਈ ਨਹੀਂ ਕਰਦਾ ਜੀ। ਸਾਡੀ ਮਾਤਾ ਬਜ਼ੁਰਗ ਆ ਜੀ, ਸਾਡੇ ਬੱਚੇ ਬਿਮਾਰ, ਅਸੀਂ ਵੀ ਬਿਮਾਰ ਹੀ ਹੋਣਾ ਜੀ। ਫਿਰ ਇਹਨਾਂ ਨੇ ਹਸਪੀਟਲ ਵਾਲਿਆਂ ਨੇ ਆ ਕੇ ਸਾਨੂੰ ਉਹ ਗੋਲੀਆਂ ਪਈਆਂ, ਮੈਂ ਤੁਹਾਨੂੰ ਦਿਖਾਉਂਦੀ, ਅੰਦਰ ਪਈਆਂ, ਤਾਂ ਉਹ ਗੋਲੀਆਂ ਦੇ ਗਏ ਸਾਨੂੰ।
ਹਾਂਜੀ ਹਾਂਜੀ।
ਦੱਸੋ, ਪਾਣੀ ਪਾ ਕੇ ਗੋਲੀਆਂ ਲੈ ਲੈਣ ਨਾਲ ਅਸੀਂ ਠੀਕ ਹੋ? ਜਿਹੜੇ ਇਹ ਗੰਦ ਆ, ਇਹਨੂੰ ਕੌਣ ਦੇਖੂਗਾ?
ਇਹਦੇ ਨਾਲ ਜ਼ਿਆਦਾ ਬਿਮਾਰ ਹੁੰਦੇ ਆ ਜੀ।
ਜਦੋਂ ਸਾਤੇ ਵੋਟਾਂ ਲੈ ਰਹੇ ਆ ਭਾਜੀ, ਵੋਟਾਂ ਦੀ ਵਾਰੀ ਸਾਡੇ ਮੂਹਰੇ ਅੱਗੇ ਹੱਥ ਜੋੜ ਕੇ ਸਾਨੂੰ ਘਰਾਂ ਚਾਰ ਚਾਰ ਚੱਕਰ ਮਾਰਦੇ ਆ ਜੀ ਵੋਟਾਂ ਵਾਲੇ ਦਿਨ ਵੀ। ਫਿਰ ਹੁਣ ਕਿਉਂ ਨਹੀਂ ਸਾਡੀ ਸੁਣਾਈ?
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।